ਕਰ ਰਹੇ ਨੇ ਸੰਦੀਪ ਸਿੰਘ ਜੀ ਰਮੀ ਗਿੱਲ ਔਰ ਸਰਕਾਰ ਕੀ, ਸੱਚੀ ਸਰਕਾਰ।
ਠੀਕ ਹੈ, ਠੀਕ ਹੈ।
ਦੇ ਚਰਨਾਂ ਦਾ ਪਿਆਰ ਮਾਏ, ਮੈਨੂੰ ਰੱਖ ਲੈ ਸੇਵਾਦਾਰ। ਦਾ ਪਿਆਰ ਦਾਤੀ, ਮੈਨੂੰ ਰੱਖ ਲੈ ਸੇਵਾਦਾਰ।
ਸ਼ੋਭਿਤ ਵਰ ਮੁਦਰਾ ਧਾਰੀ। ਮਾਲ ਕੇ
15 ਅਗਸਤ 2025, ਦਿਨ ਸ਼ੁੱਕਰਵਾਰ, ਸਮਾਂ 8:15 ਵਜੇ ਰਾਤ, ਮਹਾਂਮਾਈ ਦਾ 25ਵਾਂ ਵਿਸ਼ਾਲ ਜਾਗਰਣ ਸ਼੍ਰੀ ਦੁਰਗਾ ਭਜਨ ਮੰਡਲੀ ਮੁੱਦਕੀ ਵੱਲੋਂ NRI ਵੀਰਾਂ ਦੇ ਸਮੂਹ ਨਗਰ ਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਂਮਾਈ ਦਾ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ।
Virasat model Atinder Gill YouTube channel ਦੇਖਣ ਵਾਲੇ ਸਾਡੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੈਨਲ ਉੱਪਰ ਤੁਹਾਡਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਵਾਗਤ ਹੈ ਜੀ। ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਦੁਬਾਰਾ ਫਿਰ ਤੋਂ ਨਿਮਰਤਾ ਸਹਿਤ ਬੇਨਤੀ ਆ ਵੀ ਸਾਡਾ ਚੈਨਲ ਸਬਸਕ੍ਰਾਈਬ ਕਰੋ। ਜਿਨ੍ਹਾਂ ਨੇ ਦੋਸਤਾਂ, ਮਿੱਤਰਾਂ, ਸੱਜਣਾ, ਸਨੇਹੀਆਂ ਨੇ ਚੈਨਲ ਸਬਸਕ੍ਰਾਈਬ ਕਰ ਲਿਆ ਤੇ ਉਹਨਾਂ ਦਾ ਧੰਨਵਾਦ, ਤੇ ਉਹ ਆਪਣੇ ਅੱਗੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਸੱਜਣਾਂ ਨੂੰ, ਸਨੇਹੀਆਂ ਨੂੰ, ਉਹਨਾਂ ਨੂੰ ਵੀ ਸਬਸਕ੍ਰਾਈਬ ਕਰਵਾਓ। ਧੰਨਵਾਦ ਤੇ ਪਲੀਜ਼ ਲਾਈਕ ਕਰੋ ਤੇ ਸ਼ੇਅਰ ਕਰੋ। ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ।
ਬੋਲੇ ਸੱਚੇ ਦਰਬਾਰ।
ਬਹੁਤ ਬਹੁਤ ਧੰਨਵਾਦ। ਔਰ ਬਾਬਾ ਜੀ ਸੰਗਾ ਜੀ, ਆਓ ਜੀ, ਰੁਕੋ ਭਾਈ, ਆ ਬਾਬਾ ਜੀ ਸੰਗਾ ਜੀ।
ਬੋਲੇ ਸੱਚੇ ਦਰਬਾਰ ਕੀ ਜੈ। ਔਰ ਅੱਜ ਦੇ ਪੰਡਾਲ ਦੀ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਪੁਰਸ਼ੋਤਮ ਲਾਲ ਸੇਵਾਦਾਰ ਐਂਡ ਕੀਰਤਨ ਮੰਡਲ ਮੋਗਾ। ਕਿਹੜੇ ਕਿਹੜੇ ਭਗਤਾਂ ਨੂੰ ਅੱਜ ਮਾਂ ਦਾ ਦਰਬਾਰ ਸੁੰਦਰ ਲੱਗ ਰਿਹਾ? ਹੱਥ ਖੜ੍ਹੇ ਕਰੋ। ਕਿਹੜੇ ਕਿਹੜੇ ਭਗਤਾਂ ਨੂੰ ਮਾਂ ਦਾ ਭਵਨ ਸੋਹਣਾ ਲੱਗ ਰਿਹਾ ਹੈ? ਇਸ ਮਾਂ ਦੇ ਭਵਨ ਦੀ ਭੇਟ ਕਿ ਮਾਂ ਤੂੰ ਵੀ ਸੋਹਣੀ ਹੈ, ਤੇਰਾ ਦਰਬਾਰ ਵੀ ਸੋਹਣਾ ਹੈ। ਔਰ ਮਿੱਠੀ ਮਿੱਠੀ ਤਾੜੀ ਦੇ ਨਾਲ ਔਰ ਮਾਂ ਦੇ ਦਰਬਾਰ ਤੇ ਹਾਜ਼ਰ ਦਿੱਤੀ ਮਾਂ ਨੂੰ। ਉਹ ਤੇਰੀ ਮਮਤਾ ਸੋਹਣੀ ਏ, ਤੇਰੀ ਮਮਤਾ ਸੋਹਣੀ ਵੀ ਸੋਹਣਾ ਹੈ, ਤੇਰੀ ਮਮਤਾ ਸੋਹਣੀ ਏ, ਤੇਰਾ ਪਿਆਰ ਵੀ ਸੋਹਣਾ ਹੈ, ਮਾਂ ਤੂੰ ਵੀ ਸੋਹਣੀ ਏ, ਤੇਰਾ ਦਰਬਾਰ ਵੀ ਸੋਹਣਾ ਹੈ, ਮਾਂ ਤੂੰ ਵੀ ਸੋਹਣੀ ਏ, ਤੇਰਾ ਦਰਬਾਰ ਵੀ ਸੋਹਣਾ ਹੈ। ਮਾਂ ਤੂੰ ਵੀ ਸੋਹਣੀ ਏ, ਤੇਰਾ ਦਰਬਾਰ ਵੀ ਸੋਹਣਾ ਹੈ। ਜੈ ਹੋ। ਔਰ ਮਿੱਠੀ ਮਿੱਠੀ ਤਰਜ਼ ਨਾਲ। ਮੌਸਮ ਵੀ ਸੋਹਣਾ ਹੈ ਤੇਰੇ ਉੱਚੇ ਪਹਾੜਾਂ ਦਾ, ਮੌਸਮ ਵੀ ਸੋਹਣਾ ਹੈ ਤੇਰੇ ਡੂੰਘੀਆਂ ਖਾਈਆਂ ਦਾ, ਚਮਤਕਾਰ ਵੀ ਸੋਹਣਾ ਹੈ। ਮਾਂ ਤੂੰ ਵੀ ਸੋਹਣੀ ਏ, ਤੇਰਾ ਦਰਬਾਰ ਵੀ ਸੋਹਣਾ ਹੈ। ਮਾਂ ਤੂੰ ਵੀ ਸੋਹਣੀ ਏ, ਤੇਰਾ ਦਰਬਾਰ ਵੀ ਸੋਹਣਾ ਹੈ। ਸਿਤਾਰੇ ਨਾਲ ਜੜਿਆ ਆਂਚਲ ਵੀ ਸੋਹਣਾ ਹੈ, ਸਿਤਾਰੇ ਨਾਲ ਜੜਿਆ ਆਂਚਲ ਵੀ ਸੋਹਣਾ ਹੈ, ਸਿਤਾਰੇ ਨਾਲ ਜੜਿਆ ਆਂਚਲ ਵੀ ਸੋਹਣਾ ਹੈ, ਸਿਤਾਰੇ ਨਾਲ ਜੜਿਆ ਆਂਚਲ ਵੀ ਸੋਹਣਾ ਹੈ। ਤੇਰੇ ਨੈਣ ਵੀ ਸੋਹਣੇ ਨੇ, ਕਾਜਲ ਵੀ ਸੋਹਣਾ ਹੈ, ਤੇਰੇ ਨੈਣ ਵੀ ਸੋਹਣੇ ਨੇ।
ਸਾਡੇ ਸਤਿਕਾਰਯੋਗ ਸੁਦੀਪ ਸਿੰਘ ਜੀ ਰਮੀ ਗਿੱਲ ਔਰ ਸਾਡੇ ਮਹਾਮਾਈ ਇਹਨਾਂ ਪਰਿਵਾਰਾਂ ਦੇ ਮਿਹਰ ਭਰਤ ਰੱਖੇ।
ਹੇ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ। ਆਪਣਾ ਯੋਗਦਾਨ ਸਾਡੇ ਨਾਲ ਦਿੰਦੇ ਨੇ, ਸਾਡਾ ਸਾਥ ਦਿੰਦੇ ਨੇ, ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸਾਡੇ ਜਿਹੜੇ ਮੇਨ ਸਿੰਗਰ ਦਿੱਲੀ ਤੋਂ ਲਵ ਕੁਸ਼, ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਆ। हो पूजा की थाली सजा रखी है। ਬੜੀ ਸ਼ਰਧਾ ਦੇ ਨਾਲ ਭਗਤਾਂ ਨੇ ਮਾਂ ਦੀ ਜੋਤ ਜਗਾਈ ਹੈ। ਤੋ ਜੋ ਇੰਤਜ਼ਾਰ ਕਰ ਰਹੇ ਬੈਠੇ ਹੋਏ। हो पूजा की थाली सजा रखी है, माँ तेरी जोत जगा रखी, जगा रखी है।
सजा रखी है।
रहूंगा चरणों में, कहीं ना जाऊंगा, जमाने की ठोकर तभी मैं आया हूँ,
तभी मैं आया हूँ, तभी मैं आया हूँ।
ओ बिगड़ी बना दो ओ जगदम्बा, होंगे हम बदनाम, माँ होंगे हम बदनाम।
दरबार की जय।
ਭਵਨ ਨਿਰਾਲਾ,
ऊंचे पर्वत भवन निराला।
ਕੋਈ ਲੋੜ ਪਈ ਤਾਂ ਮੰਗਾਂਗੇ, ਨਹੀਂ ਤਾਂ ਸ਼ੁਕਰ ਮਨਾਵਾਂਗੇ।
ਕੋਈ ਲੋੜ ਪਈ ਤਾਂ ਮੰਗਾਂਗੇ, ਨਹੀਂ ਤਾਂ ਸ਼ੁਕਰ ਮਨਾਵਾਂਗੇ।
ਰਾਣੀ, ਕਈ ਹੋਰ ਵੀ ਕੰਮ ਕਰਾਣੇ ਨੇ।
ਮੁਸ਼ਕਿਲ ਆਂਦੀ ਗਈ।
ਪ੍ਰੀਤੀ, ਮੈਂ ਜਦ ਇੱਥੇ ਤੇ ਇਹਨਾਂ ਨੂੰ ਆਉਣਾ, ਮੁਸ਼ਕਿਲ ਤੇ ਮੁਸ਼ਕਿਲ ਆਂਦੀ ਗਈ, ਸੋਨਾ ਦੀ ਗਈ। ਦੋਨੇ ਹੱਥ ਉੱਪਰ ਕਰਕੇ। ਮੈਨੂੰ ਆਸ ਬੜੀ ਮਾਂ, ਆਸ ਬੜੀ ਮਾਂ ਤੇਰੇ ਤੇ। ਮੈਂ ਤਾਂ ਸ਼ੇਰਾਂ ਵਾਲੀ, ਮੈਂ ਤਾਂ ਮੇਹਰਾਂ ਵਾਲੀ ਤੇਰੇ ਕੋਲੋਂ ਕਈ ਹੋਰ। ਇਹ ਬੱਚਿਆਂ ਦੀ, ਇਹਨਾਂ ਕੋਲ ਕੁਝ ਨਹੀਂ ਚਾਹੀਦਾ, ਸਿਰਫ ਤੁਹਾਡੀ ਸ਼ਰਧਾ। बुढ़ापा किसने देखा है?
बुढ़ापा किसने देखा है? बुढ़ापा किसने देखा?
बेकार ताड़ी बजाने ओ ताड़ी बजाओ जवानी में, बुढ़ापा किसने देखा है?
से लाचार।
ताड़ी बजाओ
जवानी में, बुढ़ापा किसने देखा है?
ओ ताड़ी बजाओ।
ਸਾਡੇ ਐਮਐਲਏ ਸਾਹਿਬ ਆ ਚੁੱਕੇ ਆ।
ਸਾਡੇ ਯਾਤਰੀ ਰਾਜੂ ਜੀ ਪ੍ਰਧਾਨ ਦੁਰਗਾ ਭਜਨ ਮੰਡਲੀ, ਉਹ ਉਹਨਾਂ ਨੂੰ ਲੈ ਕੇ ਆਉਣਗੇ। ਆਸ਼ੂ ਬਾਂਗਰ ਜੀ, ਕੁਲਵੰਤ ਸਿੰਘ ਜੀ ਲੋਹਾਨ, ਸਰਬਜੀਤ ਕੌਰ ਜੀ ਬਲਾਕ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ, ਸੰਗਤਾਂ ਨੂੰ ਆ ਕੇ ਅੱਜ ਦੇ ਜਾਗਰਣ ਦੀਆਂ ਵਧਾਈਆਂ ਦੇਣਗੇ। ਆ ਰਹੇ ਨੇ ਆਸ਼ੂ ਜੀ।
ਔਰ ਆਪਦਾ ਆਸ਼ੀਰਵਾਦ ਔਰ ਇਹ ਬੜੇ ਨਸੀਬਾਂ ਚੜ੍ਹਦੀ ਕਲਾ ਬਖਸ਼ੇ ਔਰ ਜਿਹੜੇ ਵੀ ਘਰੇ ਬੈਠੇ ਨਹੀਂ ਆ ਪਾਏ ਉਹਨਾਂ ਦੀ ਵੀ ਦੁੱਖ ਤਕਲੀਫਾਂ ਦੂਰ ਕਰਨ ਮਾਤਾ ਰਾਣੀ। ਸੋ ਇਹੀ ਆਸ ਉਮੀਦ ਕਰਦੇ ਹਾਂ ਔਰ ਮੈਂ ਧੰਨਵਾਦ ਕਰਦਾ ਹਾਂ ਸਾਡੀ ਕਾਂਗਰਸ ਪਾਰਟੀ ਦੀ ਮੁੱਦਕੀ ਦੀ ਸਾਰੀ ਟੀਮ ਦਾ, ਨਾਲ ਦੇ ਆਏ ਹੋਏ ਸਰਪੰਚਾਂ ਦਾ, ਮੈਂਬਰਾਂ ਦਾ, ਬਲਾਕ ਪ੍ਰਧਾਨ ਦਾ ਔਰ ਨਾਲ ਦੀ ਨਾਲ ਸਾਡੀ ਕਮੇਟੀ ਦਾ ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਦਿੱਤਾ ਔਰ ਸਾਡੀ ਪ੍ਰੈਸ ਦਾ ਜਿਹੜੇ ਆਪਦੀ ਡਿਊਟੀ ਬਾਖੂਬੀ ਤਰੀਕੇ ਨਾਲ ਨਿਭਾ ਰਹੇ ਨੇ। ਸੋ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ। ਜੈ ਮਾਤਾ ਦੀ, ਜੈ ਮਾਤਾ ਦੀ।
ਮੁੱਦਕੀ ਸਾਡੇ ਭਾਜੀ ਦਾ ਮਾਣ ਸਤਿਕਾਰ ਕਰਕੇ ਗਏ ਨੇ। ਨਾਲ ਨਿੱਕਾ ਜੀ ਸਾਰੇ ਆਗੂ ਪਹੁੰਚੇ ਨੇ, ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ ਦੁਰਗਾ ਭਜਨ ਮੰਡਲੀ ਪਰਿਵਾਰ ਵੱਲੋਂ। ਅੱਜ ਦੀ ਸਟੇਜ ਦਾ ਸ਼ੁਭ ਉਦਘਾਟਨ ਆਰੰਭ ਕਰਨ ਲਈ ਜਾ ਰਹੇ ਨੇ। ਜਾਗਰਣ ਦਾ ਰਜਨੀ ਸਟੇਜ ਦਾ ਸ਼ੁਭ ਆਰੰਭ ਕਰਨ ਲਈ ਜਾ ਰਹੇ ਨੇ ਸਾਡੇ ਹਲਕਾ ਦਿਹਾਤੀ ਤੋਂ ਮਾਣਯੋਗ ਐਮਐਲਏ ਸਾਹਿਬ ਰਜਨੀਸ਼ ਦਹੀਆ ਜੀ ਔਰ ਇੰਦਰ ਕੁਮਾਰ ਗਰਗ। ਬੋਲੋ ਚਿੰਤਪੁਰਨੀ ਦਰਬਾਰ ਕੀ, ਸੱਚੀ ਸਰਕਾਰ ਕੀ। ਸੋ ਮੈਂ ਬੇਨਤੀ ਕਰਾਂ।
ਜੈਕਾਰਾ ਸ਼ੇਰਾਂ ਵਾਲੀ ਜੀ ਦਾ। ਦੁਰਗਾ ਭਜਨ ਮੰਡਲੀ ਮੁੱਦਕੀ ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨ, ਮੰਡਲੀ ਦੇ ਸਰਪ੍ਰਸਤ ਮੇਰੇ ਵੱਡੇ ਵੀਰ ਪ੍ਰਦੀਪ ਕੁਮਾਰ ਅਹੂਜਾ ਜੀ, ਮੰਡਲੀ ਦੇ ਪ੍ਰਧਾਨ ਰਾਜੂ ਜੀ, ਲੱਕੀ ਜੀ, ਦਰਜਾ ਬਦਰਜਾ ਸਾਰੇ ਹੀ ਅਹੁਦੇਦਾਰ ਸਾਹਿਬਾਨ, ਮੇਰੇ ਨਾਲ ਮੰਚ ਤੇ ਵਿਰਾਜਮਾਨ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰਾ ਵੀਰ ਬੇਅੰਤ ਸਿੰਘ ਹਕੂਮਤ ਵਾਲਾ, ਉਹਨਾਂ ਦੇ ਨਾਲ ਜਗਮੀਤ ਸਿੰਘ ਸ਼ਹਿਜ਼ਾਦੀ, ਰੋਸ਼ਨ ਮਨਚੰਦਾ ਜੀ, ਐਮਸੀ ਸਾਹਿਬਾਨ, ਪ੍ਰਿੰਸ ਗੁਪਤਾ ਜੀ, ਕੁਲਦੀਪ ਸਿੰਘ ਖੋਸਾ ਜੀ, ਸੁਖਪ੍ਰੀਤ ਸਿੰਘ ਨਿੱਕਾ ਬਰਾੜ ਜੀ, ਸ਼ਮਸ਼ੇਰ ਸਿੰਘ, ਮੇਰਾ ਵੀਰ ਪੱਪੂ ਚਾਹ ਵਾਲਾ, ਜਗਤਾਰ ਜੀ, ਸੁਖਪ੍ਰੀਤ ਸਿੰਘ ਬਰਾੜ, ਗੁਰਪ੍ਰੀਤ ਸਿੰਘ ਗੋਪਾ ਬਰਾੜ, ਪ੍ਰਿੰਸ ਬੱਬੂ ਜੀ, ਮੀਡੀਆ ਦੇ ਪਾਰਟਨਰ ਔਰ ਜਿੰਨੇ ਵੀ ਪਤਵੰਤੇ ਸੱਜਣ, ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਇੱਥੇ ਬੈਠੀਆਂ ਨੇ ਮਾਂ ਦੇ ਚਰਨਾਂ ਦੇ ਵਿੱਚ, ਆਓ ਸਾਰੇ ਮਿਲ ਕੇ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰੀਏ ਔਰ ਮਿਲ ਕੇ ਕਹੀਏ ਜੈ ਮਾਤਾ ਦੀ। ਅੱਜ ਸਾਰੀ ਰਾਤ ਮਾਂ ਦਾ ਜਾਗਰਣ ਹੈ ਔਰ ਮੈਂ ਵਧਾਈ ਦਿੰਦਾ ਦੁਰਗਾ ਭਜਨ ਮੰਡਲੀ ਦੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਔਰ ਖਾਸ ਤੌਰ ਤੇ ਮੈਂ ਮੁੱਦਕੀ ਵਾਸੀਆਂ ਨੂੰ ਵਧਾਈ ਦਿੰਦਾ ਕਿ ਅੱਜ ਇਹ 25ਵਾਂ ਜਿਹੜਾ ਜਾਗਰਣ ਹੈ, ਅੱਜ ਦੁਰਗਾ ਭਜਨ ਮੰਡਲੀ ਦੀ 25ਵੀਂ ਸਾਲਗਿਰਾ ਹੈ ਔਰ 25ਵਾਂ ਜਾਗਰਣ। ਅਸੀਂ ਸਾਰੇ ਬੜੇ ਵਡਭਾਗੀ ਹਾਂ ਜੋ ਮਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਰਹੇ ਹਾਂ। ਮੈਂ ਮਾਤਾ ਰਾਣੀ ਦੇ ਚਰਨਾਂ 'ਚ ਇਹੀ ਅਰਦਾਸ ਕਰਾਂਗਾ ਕਿ ਅੱਜ ਇਹ 25ਵਾਂ ਜਾਗਰਣ ਹੈ, ਮੁੱਦਕੀ ਦੇ ਵਿੱਚ 125ਵਾਂ ਜਾਗਰਣ ਵੀ ਹੋਵੇ। ਪਤਾ ਨਹੀਂ ਉਦੋਂ ਤੱਕ ਕਿਹੜੀ ਪੀੜ੍ਹੀ ਨੇ ਹੋਣਾ ਹੈ, ਕਿਹੜੀ ਪੀੜ੍ਹੀ ਨੇ ਰਹਿਣਾ ਹੈ, ਕਿਹੜੀ ਪੀੜ੍ਹੀ ਨੇ ਨਹੀਂ ਰਹਿਣਾ, ਪਰ ਮੈਂ ਮਾਂ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਜ਼ਰੂਰ ਅੱਜ ਕਰੂੰਗਾ ਔਰ ਇਹ ਅਰਦਾਸ ਮੇਰੇ ਇਕੱਲੇ ਦੀ ਨਹੀਂ, ਇਹ ਅਰਦਾਸ ਸਾਰੇ ਮੁੱਦਕੀ ਵਾਸੀਆਂ ਦੀ ਹੈ ਕਿ ਅੱਜ ਅਸੀਂ 25ਵੇਂ ਜਾਗਰਣ ਦੇ ਵਿੱਚ ਮਾਂ ਦੇ ਚਰਨਾਂ 'ਚ ਜੁੜੇ ਹਾਂ। ਮੈਂ ਕਹਿੰਦਾ ਕਿ ਮੁੱਦਕੀ ਦੇ ਵਿੱਚ 125ਵਾਂ ਜਾਗਰਣ ਵੀ ਇੱਥੇ ਹੋਵੇ। ਬਹੁਤ ਹੀ ਕਿਰਪਾ ਮਾਤਾ ਰਾਣੀ ਦੀ ਮੁੱਦਕੀ ਦੇ ਪਰਿਵਾਰ, ਮੁੱਦਕੀ ਵਾਸੀਆਂ ਤੇ ਹੁੰਦੀ ਆਈ ਹੈ। ਪਿਛਲੇ ਕਰੀਬ 3 ਸਾਲ ਤੋਂ ਜਦੋਂ ਤੋਂ ਤੁਸੀਂ ਮੈਨੂੰ ਇਲਾਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਮੈਂ ਹਰ ਜਾਗਰਣ ਦੇ ਵਿੱਚ ਉਪਸਥਿਤ ਹੋ ਰਿਹਾ, ਮਾਂ ਦੇ ਚਰਨਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਰਿਹਾ। ਔਰ ਮੈਂ ਦੁਰਗਾ ਭਜਨ ਮੰਡਲੀ ਨੂੰ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਦਾਸ ਨੂੰ ਇੰਨਾ ਮਾਣ ਬਖਸ਼ਿਆ ਕਿ ਮਾਂ ਦੇ ਚਰਨਾਂ। ਆਮ ਆਦਮੀ ਪਾਰਟੀ ਸਾਡੀ ਮੁੱਦਕੀ ਦੀ ਟੀਮ ਵੱਲੋਂ ਇੱਕ ਛੋਟੀ ਜਿਹੀ ਭੇਟ ਹੈ। ਇੱਕ ਆਪਾਂ ਜਦੋਂ ਉਗਰਾਹੀ ਕਰਨ ਜਾਂਦੇ ਹਾਂ, ਆਪਾਂ ਕਹਿੰਦੇ ਨੇ ਗੁਪਤ ਅਰਦਾਸ, ਗੁਪਤ ਦਾਨ, ਪਰਚੀ ਨਹੀਂ।
ਤੇ ਗੁਪਤ ਭੇਟਾਂ ਨੇ, ਸਵੀਕਾਰ ਕਰਨਾ। ਮੈਂ ਇੱਕ ਵਾਰ ਫਿਰ ਤੋਂ ਸਮੂਹ ਸਾਧ ਸੰਗਤ ਜੀ ਦਾ ਇੱਥੇ ਪਹੁੰਚਣ ਤੇ ਦਿਲ ਦੀ ਗਹਿਰਾਈਆਂ ਨਾਲ ਧੰਨਵਾਦ ਕਰਦਾ ਔਰ ਇੱਕ ਬੇਨਤੀ ਕਰਦਾ ਮੈਂ ਮੰਚ ਸੰਚਾਲਕ ਜਿਹੜੇ ਸਾਡੇ ਸਟੇਜ ਸੈਕਟਰੀ ਸਾਹਿਬ ਸੀ, ਬਾਈ ਜੀ, ਲੱਕੀ ਜੀ, ਮੈਂ ਤੁਹਾਨੂੰ ਪਿਛਲੇ ਸਾਲ ਵੀ ਇਹ ਗੱਲ ਕਹੀ ਸੀ, ਅੱਜ ਫੇਰ ਕਰ ਰਹੇ ਹਾਂ ਔਰ ਹੁੰਦਾ ਅਗਲੀ ਵਾਰੀ ਤੁਸੀਂ ਗਲਤੀ ਸੁਧਾਰਨੀ ਨਹੀਂ, ਮੈਂ ਗੱਲ ਅਗਲੀ ਵਾਰੀ ਫੇਰ ਤੁਹਾਨੂੰ ਕਹਿਣਾ ਹੈ। ਜਗਰਾਤੇ ਦੇ ਵਿੱਚ ਕੋਈ ਐਮਐਲਏ, ਐਮਪੀ, ਮੰਤਰੀ, ਮੁੱਖ ਮੰਤਰੀ ਮੁੱਖ ਮਹਿਮਾਨ ਨਹੀਂ ਹੁੰਦਾ, ਮਾਤਾ ਰਾਣੀ ਖੁਦ ਮੁੱਖ ਮਹਿਮਾਨ ਹੈ। ਇਹਦੇ ਜਾਗਰਣ 'ਚ ਆਪਾਂ ਸਾਰੇ ਬੱਚੇ ਆ, ਆਪਾਂ ਸਾਰੇ ਬੱਚੇ ਆ। ਅੱਜ ਤੋਂ ਬਾਅਦ ਮੈਨੂੰ ਕਿਸੇ ਵੀ ਜਗਰਾਤੇ ਦੇ ਵਿੱਚ ਮੁੱਖ ਮਹਿਮਾਨ ਨਹੀਂ ਕਹਿਣਾ। ਆਪਾਂ ਅੱਜ ਇੱਥੇ ਜਿੰਨੇ ਵੀ ਜੁੜੇ ਆ, ਸੇਵਾਦਾਰ ਬਣ ਕੇ ਜੁੜੇ ਆ। ਦੱਸੋ ਕੀ ਕਰੀਏ? ਨਾ ਨਾ, ਸਾਜ਼ ਵੀ ਨਹੀਂ ਹੈ, ਵੈਸੇ ਕਰ ਲਓ। ਦੇ ਚਰਨਾਂ ਦਾ ਪਿਆਰ ਮਾਏ ਮੈਨੂੰ ਰੱਖ ਲੈ ਸੇਵਾਦਾਰ।
ਪਿਆਰ ਮਾਏ ਨੀ ਮੈਨੂੰ ਰੱਖ ਲੈ ਸੇਵਾਦਾਰ।
ਦੇ ਚਰਨਾਂ ਦਾ ਪਿਆਰ ਦਾਤੀ ਮੈਨੂੰ ਰੱਖ ਲੈ ਸੇਵਾਦਾਰ।
ਦੇ ਚਰਨਾਂ ਦਾ ਪਿਆਰ ਦਾਤੀ ਮੈਨੂੰ ਰੱਖ ਲੈ ਸੇਵਾਦਾਰ।
ਬਸ ਜਿਸ ਦਿਨ ਸੇਵਾਦਾਰ ਬਣ ਗਏ, ਭਜਨ ਉਸ ਦਿਨ ਪੂਰਾ ਕਰ ਦਾਂਗੇ।
ਸਾਡੇ ਦਰਮਿਆਨ ਪਹੁੰਚੇ ਨੇ, ਸੋ ਬਹੁਤ ਬਹੁਤ ਧੰਨਵਾਦ।
ਠੀਕ ਹੈ, ਠੀਕ ਹੈ।
ਆਵਾਜ਼ ਸੁਣ ਰਹੇ ਹੋ?
ਉਹ ਵੀਡੀਓ ਬਣਾਓ।